ਕਬੂਤਰ ਜਦੋਂ ਮੰਨ ਕੇ ਚਲੋ ਵੀ ਟਾਈਮ ਲੱਗ ਗਿਆ ਕਬੂਤਰਾਂ ਤੇ, ਕਬੂਤਰ ਉੱਤੇ ਖੜ ਗਏ, ਉੱਤੇ ਖੜ ਗਏ ਤੇ ਕਬੂਤਰ ਕਿਤੇ ਨਾਥਪੁਰੇ ਉਤਰਿਆ।
ਅੱਛਾ।
ਨਾਥਪੁਰੇ ਉਤਰਿਆ, ਉੱਥੇ ਬਾਜੀ ਹੋ ਗਈ, ਚਾਰ ਚਾਰ ਕੁ ਵਜੇ ਬਾਜੀ ਹੋ ਗਈ ਸੀਗੀ ਉੱਥੇ। ਮੈਨੂੰ ਲੱਗਦਾ ਕੱਲਾ ਜਿਹੜਾ ਤਾਹਾਂ ਤੋਂ ਆਇਆ ਉਹ ਕੱਲੇ ਦੀ ਰਹਿ ਗਈ ਸੀ ਬਾਜੀ, ਪੰਜ ਮੁੰਡੇ ਸੀ। ਆਪਣਾ ਕਬੂਤਰ ਸਵਾ ਛੇ ਵਜੇ ਫਿਰਦਾ ਸੀ। ਖਿਆਲੀ ਵਾਲੇ ਉਹਦੇ ਬਵੰਜਾ ਸੌ ਵਾਲੀ ਬਾਜੀ ਸੀਗੀ ਬਾਈ, ਸਵਾ ਸਵਾ ਤਿੰਨ ਸਾਢੇ ਤਿੰਨ ਵਜੇ ਸਣੀ ਬੱਪਿਆਣੀ ਵਾਲੇ ਦੀ ਕੱਲੀ ਕਬੂਤਰੀ ਫਿਰਦੀ ਸੀ ਤੇ ਆਪਣਾ ਉਸ ਦਿਨ ਸਵਾ ਛੇ ਵਜੇ ਕਬੂਤਰ ਫਿਰਦਾ ਸੀ
ਬਾਜੀ ਮਰੋ ਆ ਪੂਰੀ ਆ। ਕਿਹੜਾ?
ਅੱਛਾ।
ਕਾਲਾ ਚੀਨੀ।
ਹਾਂ
ਆ ਆ ਕਿਹੜਿਆਂ ਚੋਂ ਬਈ?
ਇਹ ਵੀ ਬਾਈ
ਪੂਛਲੀ ਜੀ।
ਇਹ ਬਾਈ ਇਹ ਪਿਓਰ ਆ ਬਾਈ, ਇਹ ਧੰਨੇ ਵਾਲੀ।
ਕੋਈ ਕੱਢਦਾ ਬਾਈ ਇਹਨੂੰ ਸੌ ਤੋਂ ਇੱਕ
ਅੱਛਾ।
ਹਾਂ, ਇਹ ਭੂਰੀਆਂ ਕਬੂਤਰੀਆਂ, ਭੂਰੀਆਂ ਲੀਲੀਆਂ ਤੈਨੂੰ ਤੇਰੇ ਸਾਹਮਣੇ ਆ ਰੱਤੇ ਰੁੱਤੇ ਫਿਰਦੇ ਸਾਰੇ। ਇਹ ਇਹਨਾਂ ਦੀ ਬਸ ਉਹ ਹੈ, ਇਹ ਜਿਹੜੀ ਆਪਣੇ ਕੋਲੇ ਆਹ ਕੱਢ ਦਿੰਦੇ ਆ, ਮੈਂ ਤਾਂ ਇਹ ਛੱਡਦਾ ਬਾਈ।
ਹਾਂ ਹਾਂ। ਠੀਕ ਹੈ। ਅੱਛਾ, ਉਹ ਰੋਕ
ਹਾਂ,
ਕੋਈ ਰੱਖ ਲੈਣੇ ਬਾਈ।
ਲੈਂਦੇ ਇਹਨੂੰ।
ਇਹ ਤਾਂ ਨਹੀਂ ਬਾਈ ਆਪਾਂ ਰੱਖਦੇ, ਆਹ ਛੱਡਦੇ, ਇਹ ਨਹੀਂ ਆਪਾਂ ਛੱਡਦੇ ਆਪਾਂ। ਆਹ ਦੇ ਆ ਵੀ
ਦੇਖ ਲਓ ਵੀ ਮਿੱਤਰੋ।
ਆ ਇਹਦੇ ਨਾਲ ਕਬੂਤਰੀ ਦਿਖਾਉਣੀ ਆ।
ਨਹੀਂ ਨਹੀਂ
ਦਿਖਾ ਦੇ ਕਬੂਤਰੀ ਇਹਦੇ ਨਾਲ ਦੀ,
ਮਣੀ।
ਤੂੰ ਜਾ, ਇਹਨੂੰ ਨਹੀਂ ਪਤਾ ਹੋਣਾ, ਤੂੰ ਫੜ ਲੈਣਾ ਜਰੀ।
ਤਲ ਵਾਲਿਆਂ ਦੀ ਕਬੂਤਰੀ ਲਿਆ ਫੜ ਕੇ। ਓਕੇ ਬ్రో,
ਆ ਫੜੀ ਵੀਰੇ।
ਆ ਫੜੋ ਕੋਈ ਕਬੂਤਰ ਯਾਰ।
ਇਹ ਕਬੂਤਰੀਆਂ ਬਾਈ ਆ ਆਪ ਵੀ ਬਹੁਤ ਉੱਡਦੀਆਂ ਰਹੀਆਂ ਇਹ।
ਆਹਾ ਜੀ।
ਇਹ ਕਬੂਤਰ ਜਿਹੜਾ ਬਾਈ ਤੈਨੂੰ ਮੈਂ ਕਿਹਾ ਸੀ ਸਵਾ ਛੇ ਵਜੇ ਫਿਰਦਾ ਸੀ, ਇਹ ਉਹਦਾ, ਹਾਂ ਉਹਦਾ ਪਿਓ ਆ ਇਹ ਬਾਈ। ਇਹਦਾ ਪਹਿਲਾਂ ਮੈਂ ਛੱਡਿਆ ਪੱਠਾ ਨਾਥਪੁਰੇ, ਬਹੁਤ ਚੰਗਾ ਉੱਡਿਆ, ਬਾਈ ਜਿੱਤੀ ਬਾਈ।
ਅੱਛਾ।
ਹਾਂ, ਹਨੇਰੀ ਜੀ ਆ ਗਈ, ਸਾਨੂੰ ਡਰ ਸੀਗਾ, ਮੈਂ ਕਿਹਾ ਤਾਹਾਂ ਤੋਂ ਨਾ ਜਾ ਵੜੇ, ਤੇ ਊਂ ਆ ਗਿਆ।
ਹੂੰ।
ਚਲੋ ਦੋ ਕਬੂਤਰ ਹੋਰ ਸੀਗੇ, ਉਹ ਤਾਂ ਬਹਿ ਗਏ ਸੀਗੇ, ਪਰ ਆਪਣਾ ਕਬੂਤਰ ਬਹੁਤ ਸੋਹਣਾ ਉੱਡਿਆ ਉੱਥੇ, ਡਿੱਗ ਪਿਆ, ਕੋਈ ਚੱਕ ਕੇ ਲੈ ਗਿਆ।
ਆਹ ਕਬੂਤਰੀ ਦੇ ਨਾਲ
ਤੇ ਆਹ ਕਬੂਤਰੀ ਇਹਦੇ ਨਾਲ ਲਾਈ ਸੀਗੀ, ਕਬੂਤਰੀ ਵੀ ਗੁਰਦੇਵ ਕਹਿੰਦੀ ਆ। ਕਬੂਤਰ ਆਪਣਾ ਮੰਨ ਕੇ ਚਲੋ ਆਇਆ ਵਿਆ ਸੀਗਾ, ਮੈਂ ਤੈਨੂੰ ਸਹੀ ਗੱਲ ਦੱਸਾਂ ਤੇ ਕਬੂਤਰ ਲਾਦ ਵਾਲੀ ਸੋਹਣੀ ਉੱਡੀ ਕਬੂਤਰ ਦੀ।
ਕੋਈ ਹਰੇ ਨਹੀਂ ਇਹਦਾ ਅੱਜ ਤੱਕ ਬਾਈ,
ਅੱਛਾ।
ਹਾਂ, ਘਰੇ ਵੀ ਮੰਨ ਕੇ ਚਲੋ ਵੀ ਆਪਣੇ ਕਬੂਤਰ ਇਹਦੇ ਨਾਲੇ ਤਾਂ ਨੀਵੇਂ ਨਹੀਂ ਉੱਡਦੇ, ਰੱਬ 'ਚ ਖੜ ਕੇ ਉੱਡਣਗੇ, ਨਾਲੇ ਜਾਂਦੇ ਨਹੀਂ ਬਾਈ।
ਜਿੰਨੇ ਛੱਡੇ ਆ ਨਾਲੇ ਜਾਂਦੇ ਨਹੀਂ,
ਭਾਵੇਂ ਨਾਲ ਪੂਲੀ ਛੱਡਦੇ, ਮੇਰਾ ਪੂਲੂ ਕੀ ਕਹਿਣਾ, ਇੱਕ ਅੱਧਾ ਆ ਗਿਆ ਹੋਵੇ ਤੇ ਆਪਣਾ ਕਬੂਤਰ ਨਹੀਂ ਬਾਈ ਆਉਂਦਾ ਘਰੇ,
ਖਿਲਦਾ ਨਹੀਂ ਉੱਤੇ ਖੜ ਕੇ ਜਾਂਦੇ
ਜਾਂਦੇ ਨਹੀਂ
ਨਾ ਘਰੇ ਨਹੀਂ ਆਉਂਦੇ।
ਨੇ।
ਬਾਈ, ਜਾਂਦੇ ਨਹੀਂ ਜਮੀ
ਨਥਾਣੇ ਦੇਖ ਲੈ, ਨਥਾਣੇ ਆ
ਉਹ ਬਾਈ ਹੁਣ ਮੇਨ ਪ੍ਰੋਬਲਮ ਇਹੀ ਆਉਂਦੀ ਆ, ਕਬੂਤਰ ਸਾਰਿਆਂ ਕੋਲ ਹੀ ਵਧੀਆ ਨੇ ਪਰ ਭੱਜ ਜਾਂਦੇ ਆ ਕਬੂਤਰ ਬਾਜੀ 'ਚ।
ਬਾਈ। ਉਹ ਕਾਰਨ ਪਤਾ ਕੀ ਹੁੰਦਾ, ਜਿਵੇਂ ਆਪਾਂ ਕਬੂਤਰ ਨਹੀਂ ਜੋੜਾ ਸਹੀ ਲੱਗਦਾ ਜਾਂ ਕੋਈ ਮੈਸ ਹੋ ਗਈ, ਮੈਸ ਤੋਂ ਬਾਈ ਜਾਊਗਾ। ਜਿੰਨਾ ਇਹ ਪਿਓਰ ਕਬੂਤਰ ਆ, ਕਬੂਤਰ ਜਾਣਗੇ ਨਹੀਂ ਇਹ। ਲੋਕ ਕਹਿੰਦੇ ਵੀ ਲਾਲ ਚੀਨੇ ਕਬੂਤਰ ਉੱਤੋਂ ਆ ਕੇ ਬਹਿ ਜਾਂਦੇ, ਜ਼ੋਰ ਨਹੀਂ ਲਾਉਂਦੇ, ਜਿੰਨੇ ਸਾਡੇ ਕੋਲੇ ਆ ਇਦਾਂ ਕੋਈ ਗੱਲ ਨਹੀਂ ਹੋਈ।
ਆ ਯਾਰ ਸੇਮੇ ਦੇ ਆ ਯਾਰ, ਤੈਨੂੰ ਬਾਈ ਤੈਨੂੰ ਮੈਂ ਦੱਸਦਾ, ਸੇਮੇ ਦੇ ਬੰਦੇ ਆ ਮੱਖਣ ਕੇ ਆਪਣੇ ਨਾਲ ਵਧੀਆ ਲਿਆ ਜਾ ਘੋਕੇ ਕੇ।
ਕੋਕੇ ਕੇ
ਅੱਛਾ।
ਉਹ ਬੰਦੇ ਕਹਿੰਦੇ ਕਹਿੰਦੇ ਵੀ ਤੂੰ ਸਾਨੂੰ ਕਬੂਤਰ ਦੇ ਯਾਰ, ਸਾਡੇ ਕਬੂਤਰ ਯਾਰ ਖੜਦੇ ਨਹੀਂ, ਕਹਿੰਦੇ ਸਾਡੇ ਤਾਂ ਐ ਨਹੀਂ ਪਤਾ ਦਸ ਇੱਧਰ ਨੂੰ ਲੰਘ ਜਾਂਦੇ, ਚਾਰ ਇੱਧਰ ਨੂੰ ਲੰਘ ਜਾਂਦੇ, ਚਾਰ ਇੱਧਰ ਨੂੰ, ਕਹਿੰਦਾ ਨਿੱਤ ਰੋਜ਼ ਸਾਡਾ ਟੂਰ ਕਿਤੇ ਨਾ ਕਿਤੇ ਤਾਂ ਹੁੰਦਾ। ਐਤਕੀ ਚੱਲ ਕਬੂਤਰੀਆਂ ਵੀ ਲੈ ਕੇ, ਹਾਂ
ਫਿਰ ਬੰਦਾ ਮਗਰ ਫਿਰੀ ਜਾਂਦਾ, ਫਿਰ ਬੰਦਾ ਦੁਖੀ ਹੋ ਜਾਂਦਾ ਯਾਰ ਅਗਲਾ ਯਾਰ।
ਹਾਂ ਉਹਦਾ ਫਾਇਦਾ ਕੋਈ, ਦੁਖੀ ਹੋ ਜਾਂਦਾ ਬਾਈ।
ਕਬੂਤਰੀਆਂ ਵੀ ਲੈ ਕੇ ਗਿਆ ਐਤਕੀ ਉਹ ਸਾਡੇ ਤੋਂ, ਇਸ ਕਰਕੇ ਮੈਂ ਕਿਹਾ ਤੂੰ ਮੈਨੂੰ ਦੇ ਯਾਰ, ਵੀ ਮੈਂ ਪਾਉਣਾ ਤੇਰੇ ਵਾਲੇ ਕਬੂਤਰ, ਮੈਂ ਕਿਹਾ ਆਪਣੇ ਵਾਲੇ ਤੁਰ ਕੇ ਦਿਖਾਉਣ।
ਹੂੰ। ਹੂੰ।
ਤੇ ਐਤਕੀ ਬਈ ਆਪਣੇ ਤੋਂ ਲੈ ਜਾ ਅੱਗੇ ਲੈ ਗਿਆ ਉਹ ਵਧੀਆ।
ਹੂੰ।
ਗਾਂ ਇਹਨਾਂ ਦਾ ਪੁੱਤ ਬਾਈ ਇਹ
ਹਾਂ, ਐਰ ਜੇ ਕਬੂਤਰ ਸਾਰੇ ਰੰਗ ਹੀ ਕੱਢਦਾ,
ਇਹ ਦੇ ਸਾਰੇ ਰੰਗ ਵਾਲੇ ਸੋਹਣੇ ਕੱਢਦੇ ਇਹ,
ਆ ਫੜੀ ਬਈ।
ਕੋਈ ਗੋਲੇ ਸਵਾਹ ਰੰਗੇ।
ਗੋਲੇ, ਲੀਲੇ, ਸਵਾਹ ਰੰਗੇ, ਸਿਲਵਰ ਐਂ ਵੀ ਕੱਢਦੇ ਆ। ਪਾਕਿਸਤਾਨੀ ਟੈਡੀ ਕਬੂਤਰ ਆਉਂਦੇ ਆ।
ਆ ਇੱਕ ਇੱਥੇ ਗੋਲਾ ਜਿਹਾ ਵੀ ਬੈਠਾ ਬਾਈ।
ਖੱਟੇ ਅੱਖਾਂ ਦਾ ਗੋਲਾ ਲਈ ਫੜ ਕੇ।
ਤੋਤੇ ਜਿਹੜੀ ਚੁੰਝ ਆ ਇਹਦੀ ਹਨਾ।
ਹਾਂ, ਹਾਂਜੀ।
ਬਾਈ ਯਾਰ ਉੜਦੇ ਵਾਲੇ ਆ ਯਾਰ, ਕਹਿਣ ਨੂੰ ਕੀ ਕਹਿਣਾ।
ਬਾਲੇ ਡਾਵੇ ਕਬੂਤਰ ਆ ਬਾਈ ਇਹ।
ਹੁਣ ਸਾਨੂੰ ਇਹਦਾ ਐਂ ਤਾਂ ਪਤਾ ਨਹੀਂਗਾ ਵੀ ਆ ਕਬੂਤਰ ਦੀ ਨਸਲ ਕੀ ਆ।
ਅੱਛਾ,
ਅਸੀਂ ਗੁਰਦੇਵ ਵਾਲੀ ਕਹਿੰਦੇ ਜ਼ਿਆਦਾਤਰ ਇਹਨਾਂ ਨੂੰ।
ਹਾਂ, ਆ ਕਬੂਤਰੀ ਗੁਰਦੇਵ ਕਲੇ ਕਬੂਤਰਾਂ ਦੀ ਆ, ਇਹ ਸਾਨੂੰ ਪਤਾ।
ਹਾਂ,
ਉੱਡਦੇ ਵਧੀਆ ਹੈ।
ਆ ਵੀ ਇਹਦਾ ਇਹਦਾ ਸਗਾ ਭਾਈ ਹੈ ਬਾਈ ਇਹ।
ਮੈਂ ਕਿਹਾ ਯਾਰ ਪਹਿਲਾ ਪੱਠਾ
ਸਭ ਤੋਂ ਪਹਿਲਾਂ ਪੱਠਾ ਇਹ ਕੱਢਿਆ ਸੀਗਾ।
ਹੁਣ ਆਹ ਕਬੂਤਰ ਨੂੰ ਹਰੇਕ ਫੜ ਕੇ ਐਂ ਕਹਿ ਦੂਗਾ ਬਾਈ ਇਹ ਤਾਂ ਯਾਰ ਉਹੀ ਆ ਹੈਂ।
ਹਾਂ,
ਨੀਲਿਆਂ ਯਾਰ ਲੋਕ ਘੱਟ ਹੀ ਪਸੰਦ ਕਰਦੇ ਆ।
ਤੇ ਇਹ ਇਹ ਬਾਈ ਸਾਨੂੰ ਪਤਾ ਵੀ ਕੀ ਹੈ ਤੇ ਹਾਂ ਵੀ ਕਿਵੇਂ ਉੱਡਦੇ।
ਇਹਦੇ
ਉਹ ਪਰ ਇਹ ਜਿੱਥੇ ਉੱਡਦੇ ਆ ਫਿਰ ਤਾਂ ਤਾਂ ਨਹੀਂ ਕਰਾਉਂਦੇ
ਉਹ ਹਰੀ ਲਾਲ
ਹਾਂ, ਉਹ ਕੱਢ ਲੈ
ਆ।
ਬਗਲ ਵਾਲਾ ਗੋਲਾ ਕਿੱਥੇ ਆ?
ਗੋਲਾ, ਕੱਢੀ ਉਹ ਆਹ ਗੋਲਾ ਕੱਢ ਦਿਆ।
ਆ ਸੀ।
ਲਓ ਵੀ ਮਿੱਤਰੋ, ਅੱਜ ਜਿਹੜੇ ਏਰੀਏ 'ਚ ਤੁਹਾਨੂੰ ਲੈ ਕੇ ਆਏ ਹੋਏ ਆ ਅਸੀਂ, ਇੱਥੇ ਕਬੂਤਰਬਾਜੀ ਦਾ ਗੜ੍ਹ ਆ।
ਬਾਕੀ ਬਾਜ਼ੀਆਂ ਵਾਲੀ ਗੱਲ ਕਰ ਲਾ।
ਹੂੰ,
ਜਿੰਨੇ ਵੀ ਕਬੂਤਰਬਾਜੀ ਨੂੰ ਪਿਆਰ ਕਰਨ ਵਾਲੇ ਆ, ਤੇ ਆਪਦਾ ਸ਼ੌਂਕ ਵੀ ਕਰੋ ਤੇ ਨਾਲ ਨਾਲ ਸਾਨੂੰ ਦੱਸਿਓ ਵੀ ਕਮੈਂਟ ਕਰਕੇ ਕਿਵੇਂ ਦੀ ਲੱਗੀ ਵੀਡੀਓ।
ਲੋਕਾਂ ਵਾਲਾ ਕਬੂਤਰ ਕੱਢਣਾ ਖੱਟਣਾ।
ਤੇ ਬਾਈ ਉਹਨਾਂ ਨੇ ਆਪਾਂ ਨੂੰ ਕਬੂਤਰ ਦਿਖਾਏ ਆ ਸਾਰੇ
ਮਲੂਕੇ ਵਾਲਾ ਕੱਢ ਲੈ।
ਆਪਣੀ ਬਈ।
ਹਾਂ।